ਓ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਚੜ ਗਿਆ ਅਗਲਾ। ਅਸੀਂ ਰੁਕੇ ਸੀ ਜੀ ਕਿਹੜੀ ਮੋਟਲਸ ਵਾਲੇ ਵਾਲੇ। ਹੁਣ ਸਾਡਾ ਦਿਨ ਗਿਆ ਚੜ। ਮੈਂ ਨਹਾ ਲਿਆ ਕਿਉਂਕਿ ਮੈਂ ਸਿਆਣੇ। ਵੈਸੇ ਅੱਜ ਅਸੀਂ ਉੱਠੇ ਆਪ ਵੀ ਨਹੀਂ, ਸਾਨੂੰ ਉਠਾਇਆ ਗਿਆ ਫੋਨ ਕਰਕੇ, ਤਾਂ ਹੀ ਅਸੀਂ ਉੱਠ ਖੜੇ, ਨਹੀਂ ਤਾਂ ਅਸੀਂ ਉੱਠਣ ਵਾਲਿਆਂ ਚੋਂ ਕਿੱਥੇ। ਅਸੀਂ ਉੱਠ ਖੜੇ ਹਾਂ ਤੇ ਦਿਲਪ੍ਰੀਤ ਨਹਾਉਣ ਗਿਆ ਹੋਇਆ, ਮੈਂ ਨਹਾ ਲਿਆ ਤੇ ਨਹਾ ਨੂਹ ਕੇ ਅਸੀਂ ਪੂਰੇ ਰੈਡੀ ਹਾਂ। ਤੇ ਇੱਥੇ ਕੋਰ ਵਾਲਾ ਬਾਈ ਚੱਲੀ ਜਾਂਦਾ ਤੇ ਰੂਮ ਰਾਮ ਤੁਸੀਂ ਦੇਖਿਆ ਵੇ। ਆਊਟਫਿਟ ਚੈੱਕ ਕਰਾਈਏ ਤੁਹਾਨੂੰ ਫਿਰ, ਖੜ ਜਾਓ। ਆਊਟਫਿਟ, ਬੂਟ ਤਾਂ ਅੱਜ ਪਾਏ ਨਹੀਂ ਉਹ, ਚਲੋ ਬੂਟ ਬਾਅਦ ਚੋਂ ਕਰਾਂਗੇ। ਚਲੋ ਆਊਟਫਿਟ ਦੇਖੋ ਤੁਸੀਂ, ਚੈੱਕ ਕਰੋ ਫਿਰ, ਆਊਟਫਿਟ ਚੈੱਕ ਕਰੋ। ਹਰੀ ਸ਼ਰਟ, ਕਾਲੀ ਪੈਂਟ, ਕਹਿਰ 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 ਲੱਗ ਰਿਹਾ ਮੈਂ, ਕਹਿਰ, ਮੈਨੂੰ ਪਤਾ ਕਹਿਰ ਲੱਗ ਰਿਹਾ। ਚਲੋ ਜੀ, ਹੁਣ ਅਸੀਂ ਇੱਥੋਂ ਜਾਵਾਂਗੇ ਪਟਿਆਲਾ ਯੂਨੀਵਰਸਿਟੀ, ਫਿਰ ਉਦੋਂ ਮੁੜ ਕੇ ਉੱਥੇ ਘੁੰਮ ਘੁਮਾ ਕੇ ਘੰਟਾ ਦੋ ਘੰਟੇ, ਫਿਰ ਅਸੀਂ ਚੰਡੀਗੜ੍ਹ ਨੂੰ ਰਵਾਨਾ ਹੋਵਾਂਗੇ। ਤੇ ਜੇ ਹੋਰ ਵੀ ਸਾਨੂੰ ਕੋਈ ਚੀਜ਼ਾਂ ਪਟਿਆਲੇ ਦੀਆਂ ਪਤਾ ਲੱਗੀਆਂ ਤਾਂ ਜ਼ਰੂਰ ਘੁੰਮਾਂਗੇ ਥੋੜ੍ਹੀਆਂ ਬਹੁਤਾਂ, ਫਿਰ ਅਸੀਂ ਨਿਕਲ ਜਾਂਗੇ। ਸੋ ਹੁਣ ਦਿਲਪ੍ਰੀਤ ਦੇ ਨਹਾਉਣ ਤੋਂ ਬਾਅਦ ਫਿਰ ਅਸੀਂ ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ। Bye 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 bye. ਲਓ ਜੀ ਗਾਈਜ਼, ਅਸੀਂ ਤੁਰ ਪਏ, ਨਹਾ ਧੋ ਕੇ ਹੋਟਲ ਚੋਂ ਨਿਕਲ ਗਏ, ਚੈੱਕ ਆਊਟ ਸਾਡਾ ਹੋ ਗਿਆ।
ਨਾਤਾ ਵੀ ਤੂੰ?
ਨਹਾਤਾ ਹੈ ਵੀਰੇ, ਵੀਰੇ ਨਹਾਤਾ ਹੈ, ਐ ਗੱਪ ਨਹੀਂ ਮਾਰਨਾ, ਨਹਾਤਾ ਵੀਰੇ, ਜਿਹਦੀ ਮਰਜ਼ੀ ਸੌਂ ਲੱਗੇ। ਨਹਾ ਨੂੰ ਕੇ ਅਸੀਂ ਤੁਰ ਪਏ ਆਂ ਤੇ ਹੁਣ ਅਸੀਂ ਜਾਵਾਂਗੇ ਪੰਜਾਬੀ ਯੂਨੀਵਰਸਿਟੀ, ਜਮਾ ਕੋਲੇ ਆ ਉਹਦੇ ਪੰਜਾਬੀ ਯੂਨੀਵਰਸਿਟੀ ਦੇ। ਤੁਹਾਨੂੰ ਅੰਦਰੋਂ ਦਿਖਾਵਾਂਗੇ, ਥੋੜੇ ਬਹੁਤ ਸੀਨ ਦਿਖਾ ਦਾਂਗੇ ਜਿੱਥੋਂ ਸਾਡਾ ਸਾਡੇ ਤੋਂ ਸ਼ੂਟ ਹੋਇਆ। ਤੇ ਆ ਆ ਆ ਨਹੀਂ, ਉਹ ਖੜ ਜਾ, ਮੈਪ ਦੇਖ, ਮੈਂ ਕਰਦੇ ਜੀ ਹੁਣੀ ਫੋਨ।
ਮੈਪ ਵੇਖ ਲਾ।
ਕਿੱਥੇ ਆ ਗਏ ਆਪਾਂ ਦਿਲਪ੍ਰੀਤ ਸਿੰਘ?
ਬਗਾਨੀ ਯੂਨੀਵਰਸਿਟੀ ਚ ਆ ਗਏ ਜੀ।
ਅਸੀਂ ਆ ਗਏ ਜੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ ਚੁੱਕੇ ਹਾਂ। ਯੂਨੀਵਰਸਿਟੀ ਤਾਂ ਆਪਣੀ ਹੈ। ਇੱਥੇ ਲੱਗ ਜੀਏ ਓਏ ਹੈਂ।
ਆਪਾਂ ਲੱਗੇ ਤਾਂ ਹੋਏ ਆ, ਸਾਰੇ ਕਿਤੇ ਲੱਗੇ ਆ ਆਪਾਂ। ਜਿੱਥੇ ਆਪਣਾ ਜੀ ਕਰਦਾ ਆਪਾਂ ਵਗ ਜਾਂਦੇ।
ਚਲੋ ਮਿਲਦੇ
ਜਿੱਥੇ ਜਿੱਦਣ ਜੀ ਕਰੇ ਉੱਥੇ ਕਲਾਸ ਲਾਈ ਦੀ ਆ।
ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇੱਥੇ, ਆ ਇੱਥੇ ਰੱਖ, ਇੱਥੇ ਪਹੁੰਚ ਗਏ ਹਾਂ ਆਪਾਂ। ਤੇ ਕੀ ਕਰ ਰਹੇ ਹੋ ਜੀ ਜਨਾਬ? ਸਟ੍ਰੀਕ ਸਟ੍ਰੀਕ ਜਾ ਰਹੀ ਹੈ, ਸਟ੍ਰੀਕਾਂ ਤੇ ਹੋ ਗਏ ਨੇ। ਜਨਤਾ ਬਹੁਤ ਖੁਸ਼ ਹੈ ਯੂਨੀਵਰਸਿਟੀ ਪਹੁੰਚ ਕੇ। ਹੁਣ ਇੱਥੋਂ ਪੀਵਾਂਗੇ ਚਾਹ, ਨਾਲ ਦੇਖਦੇ ਹਾਂ ਕੀ ਹੈ ਖਾਣ ਨੂੰ ਯਾਰ, ਕੁਛ ਭੁੱਖ ਲੱਗੀ, ਤੜਕੇ ਤਾਂ ਕੁਛ ਨਹੀਂ ਖਾਧਾ, ਪਾਣੀ ਪੀ ਕੇ ਤੁਰੇ ਹਾਂ ਬਸ ਹੋਟਲ। ਇੱਥੇ ਕੁਛ ਖਾਵਾਂਗੇ, ਮੈਂ ਸੋਚਿਆ ਹੀ ਸੀਗਾ, ਖਾ ਖੂ ਕੇ ਫੇਰ ਤੁਰਦੇ ਹਾਂ। ਮਿਲਦੇ ਹਾਂ, ਬਾਏ ਬਾਏ।
ਗਿਆ।
ਹਾਂ,
ਤੇਰਾ ਹੱਥ ਹੀ ਵੱਢੂੰ ਪਹਿਲਾਂ।
ਕਿਹੜਾ ਆਹ ਵਾਲਾ?
ਹਾਂ।
ਕਿਉਂ?
ਕਿਉਂਕਿ ਯਾਰ ਮੇਰੇ ਇੱਥੇ ਦਰਦ ਹੁੰਦਾ, ਤੈਨੂੰ ਪਤਾ ਨਹੀਂ ਮੇਰਾ ਮੋਢਾ ਦੁਖਦਾ।
ਤੇ ਮੈਂ ਆਏ ਹੱਥ ਰੱਖਣ ਨਾਲ ਕੀ?
ਓਏ ਖੜ ਜਾ।
ਲਓ ਜੀ, ਅਸੀਂ ਹੁਣ ਤੁਰ ਪਏ ਹਾਂ ਪੰਜਾਬੀ ਯੂਨੀਵਰਸਿਟੀ ਤੋਂ, ਗੱਡੀ ਵੱਲ ਜਾ ਰਹੇ ਹਾਂ। ਪਰ ਅਸੀਂ ਇੱਥੇ ਖਾਧਾ ਹੈ ਇੱਕ ਪਰੌਂਠਾ, ਨਾਲ ਬ੍ਰੈਡ ਪਕੌੜਾ ਤੇ ਨਾਲ ਚਾਹ। ਇਹ ਮਹਾਸ਼ਾ ਜੀ ਨੇ ਕੌਫੀ ਪੀਤੀ ਹੈ, ਵੱਡੇ ਬੰਦੇ।
ਅਮੀਰ ਬੰਦੇ ਯਾਰ ਕੌਫੀ ਪੀਂਦੇ ਆ, ਗਰੀਬ ਬੰਦੇ ਪਰੌਂਠੇ ਪਰੌਂਠੇ ਖਾ ਲੈਂਦੇ ਆ, ਸਾਰ ਲੈਂਦੇ ਆ ਪਰੌਂਠਿਆਂ ਪਰੌਂਠਿਆਂ ਨਾਲ, ਚਾਹ ਚੂਹ ਪੀਣ ਵਾਲੇ ਬੰਦੇ।
ਹਾਂ, ਭੁੱਖ ਲੱਗੀ ਸੀ ਭਰਾਵਾ ਤੜਕੇ ਦੀ, ਹੁਣ ਨਹੀਂ ਲੱਗਦੀ। ਹੁਣ ਚੱਲਾਂਗੇ ਚੰਡੀਗੜ੍ਹ ਤੇ ਹੁਣ ਤੁਹਾਨੂੰ ਚੰਡੀਗੜ੍ਹ ਮਿਲਾਂਗੇ ਅਸੀਂ। ਰਾਹ ਜੇ ਕੁਛ ਜੁਲਕਾ ਹੋਇਆ ਤੁਹਾਨੂੰ ਦਿਖਾਵਾਂਗੇ। ਓਨਾ ਚਿਕਰ ਅਸੀਂ ਤੁਰ ਪਏ ਹਾਂ ਇੱਥੋਂ। ਵੈਸੇ ਇਹ ਵੀ ਬਹੁਤ ਵਧੀਆ ਯੂਨੀਵਰਸਿਟੀ ਹੈ, ਐਡਮਿਸ਼ਨ ਲਓ, ਨਾਲੇ ਸਾਨੂੰ ਦਵਾ ਮਿਲਦੇ। Bye bye. ਲਓ ਜੀ, ਅਸੀਂ ਪਹੁੰਚ ਗਏ ਹਾਂ ਰਾਜਪੁਰਾ ਟੱਪ ਕੇ। ਰਾਜਪੁਰਾ ਟੱਪ ਕੇ ਥੋੜ੍ਹਾ ਜਿਹਾ ਰੁਕੇ ਹਾਂ, ਪਾਣੀ ਦੀਆਂ ਬੋਤਲਾਂ ਫੜਦੇ ਹਾਂ, ਫੇਰ ਅੱਗੇ ਜਾਂਦੇ ਹਾਂ। ਪਾਣੀ ਦੀ ਬੋਤਲ ਦੀ ਬਹੁਤ ਲੋੜ ਹੈ, ਕੋਲੇ ਰੱਖਿਆ ਕਰੋ। ਤੇ ਤੌਲੀਏ ਤੁਲੀਏ ਸਾਡੇ ਉਵੇਂ ਪਏ ਰਹਿਣ ਨਹੀਂ ਦਿਓ ਤੁਸੀਂ ਦੇਖਣ ਨੂੰ। ਤੇ ਬਾਕੀ ਇੱਥੇ ਵਰਕਸ਼ਾਪ ਜੀ ਹੈਗੀ ਹੈ, ਇੱਕ ਹੀ ਦੁਕਾਨ ਆ ਉਹਦੇ ਤੋਂ ਬਸ ਉਹ ਮਿਲਦੇ ਪਾਣੀ ਦੀ ਬੋਤਲ ਵਗੈਰਾ, ਚਿਪਸ, ਕੁਰਕੁਰੇ। ਪਾਣੀ ਦੀ ਬੋਤਲ ਫੜਦੇ ਹਾਂ, ਫਿਰ ਚੱਲਦੇ ਹਾਂ ਅੱਗੇ ਤੇ ਫਿਰ ਆਪਾਂ ਪਹੁੰਚ ਜਾਂਗੇ। ਅੱਜ ਮੇਰੇ ਹਿਸਾਬ ਨਾਲ ਮੈਪ ਜ਼ਿਆਦਾ ਦਿਖਾਈ ਜਾਂਦਾ ਵੀ ਚਾਲੀ ਕੁ ਮਿੰਟਾਂ 'ਚ ਤੁਸੀਂ ਪਹੁੰਚ ਜਾਓਗੇ। ਬਸ ਚਾਲੀ ਕੁ ਮਿੰਟਾਂ 'ਚ ਆਪਾਂ ਪਹੁੰਚ ਜਾਂਗੇ। ਚਾਲੀ ਕੁ ਮਿੰਟਾਂ 'ਚ ਜਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਤੁਹਾਨੂੰ ਦਿਖਾਉਣੇ ਚੰਡੀਗੜ੍ਹ ਦਾ ਮਾਹੌਲ। ਜੁੜੇ ਰਹੋ ਨਾਲ ਤੇ ਲਾਈਕ ਕਰਦੇ ਰਹੋ। Bye bye. ਕਿੱਥੇ ਆ ਗਏ ਸੱਜਣਾ?
ਮਾਲ।
ਇਲਾਂਟੇ ਮਾਲ ਆ ਗਏ ਅਸੀਂ। ਅਸੀਂ ਥੋੜ੍ਹਾ ਜਿਹਾ ਕੀ ਹੈ, ਕੱਲ੍ਹ ਅਸੀਂ ਥੱਕ ਥੁੱਕ ਗਏ ਸੀਗੇ, ਫਿਰ ਅਸੀਂ ਸੌਂ ਸੂੰ ਗਏ ਤੇ ਫਿਰ ਸਾਨੂੰ ਟਾਈਮ ਜਿਹਾ ਨਹੀਂ ਲੱਗਿਆ ਵਲੋਗ ਬਣਾਉਣ ਦਾ। ਪਰ ਹੁਣ ਸਾਨੂੰ ਟਾਈਮ ਹੈ ਪੂਰਾ ਤੇ ਪੂਰੇ ਟਾਈਮ ਦੇ ਨਾਲ ਹੁਣ ਅਸੀਂ ਇਲਾਂਟੇ ਮਾਲ ਪਹੁੰਚ ਚੁੱਕੇ ਹਾਂ। ਸਵੇਰ ਦੇ ਵੱਜੇ ਨੇ ਦਸ। ਹੁਣ ਇੱਥੇ ਘੰਟਾ ਦੋ ਘੰਟਾ ਘੁੰਮਾਂਗੇ, ਫਿਰ ਅਸੀਂ ਚੱਲਾਂਗੇ ਯੂਨੀਵਰਸਿਟੀ ਦੇਖਣ, ਪੰਜਾਬ ਯੂਨੀਵਰਸਿਟੀ ਉੱਥੇ ਦੇਖਣ ਚੱਲਾਂਗੇ।
ਫਿਰ ਸੀ ਜੀ ਸੀ।
ਫਿਰ ਸੀ ਜੀ ਸੀ ਚੱਲਾਂਗੇ। ਓਕੇ, ਸੀ ਜੀ ਸੀ ਚੱਲਾਂਗੇ ਭਾਈ, ਸੀ ਜੀ ਸੀ ਵੀ ਚੱਲਾਂਗੇ। ਬਾਕੀ ਸੁਣਾਓ, ਤੁਹਾਡੇ ਕੀ ਹੈ ਹਾਲ ਚਾਲ? ਤੇ ਕੱਲ੍ਹ ਵੀ ਵਲੋਗ ਪਾਇਆ ਨਹੀਂ ਗਾ, ਪਰ ਵਲੋਗ ਜਿਹੜਾ ਹੈਗਾ ਉਹ ਛੋਟਾ ਬਣਿਆ ਸੀਗਾ, ਸੋ ਮੈਂ ਸੋਚਿਆ ਵੀ ਦੋਵੇਂ ਦੋਵਾਂ ਨੂੰ ਜੋੜ ਕੇ ਬਣਾਵਾਂਗੇ। ਅੱਜ ਵਾਲਾ ਦਿਨ ਮਿਕਸ ਕਰਕੇ ਫਿਰ ਬਣਾਵਾਂਗੇ। ਚਲੋ ਮਿਲਦੇ ਹਾਂ, ਬਾਏ ਬਾਏ। ਹੈਲੋ ਗਾਇਸ, ਸਾਰਿਆਂ ਨੂੰ ਤੁਹਾਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਅਸੀਂ ਪਹੁੰਚ ਚੁੱਕੇ ਹਾਂ ਜੀ ਚੌਂਤੀ ਸੈਕਟਰ ਤੇ, ਜਿੱਥੇ ਮੇਲਾ ਲੱਗਦਾ ਚੰਡੀਗੜ੍ਹ ਵਾਲਿਆਂ ਨੂੰ ਪਤਾ ਹੋਊਗਾ। ਤੇਤੀ ਸੈਕਟਰ ਦੇ ਵਿੱਚ ਅਸੀਂ ਰੁਕੇ ਹਾਂ ਗੁਲਾਟੀ ਭਵਨ ਦੇ ਵਿੱਚ।
ਚੰਡੀਗੜ੍ਹ ਸਾਰੇ 'ਚ ਹੀ ਮੇਲਾ ਲੱਗਦਾ ਬਈ, ਸਾਰਾ ਮੇਲਾ ਹੀ ਹੈ ਇਹ ਚੰਡੀਗੜ੍ਹ, ਮੇਲਾ ਹੀ ਹੈ ਇਹ।
ਸਾਰੇ ਮੇਲਾ ਹੀ ਠੀਕ ਹੈ। ਤੇ ਤੇਤੀ ਸੈਕਟਰ ਦੇ ਵਿੱਚ ਅਸੀਂ ਗੁਲਾਟੀ ਭਵਨ ਦੇ ਵਿੱਚ ਰੁਕੇ ਹਾਂ ਤੇ ਹੁਣ ਅਸੀਂ ਚੌਂਤੀ ਸੈਕਟਰ ਦੀ ਜਿਹੜੀ ਮਾਰਕੀਟ ਹੈਗੀ ਆ ਉਹ ਘੁੰਮ ਰਹੇ ਹਾਂ। ਖਾਣ ਪੀਣ ਵਾਲੀਆਂ ਬਹੁਤ ਥਾਵਾਂ ਇੱਥੇ ਤੇ ਮੈਨੂੰ ਲੱਗੀ ਭੁੱਖ, ਜ਼ਰੂਰ ਕੁਛ ਨਾ ਕੁਛ ਖਾਵਾਂਗੇ ਤੇ ਪਰ ਪਹਿਲਾਂ ਇੱਥੇ
ਪਰ ਪਹਿਲਾਂ ਇਹ ਮੈਥੋਂ ਕੁੱਟ ਖਾਊਗਾ, ਫੇਰ ਕੁਛ ਖਾਊਗਾ।
ਨਹੀਂ ਨਹੀਂ, ਪਹਿਲਾਂ ਕੁੱਟ ਨਹੀਂ ਖਾਵਾਂਗੇ, ਪਹਿਲਾਂ ਖਾਵਾਂਗੇ ਕੁਛ।
ਤੇ ਇੱਥੇ ਬਥੇਰਾ ਕੁਛ ਹੈ। ਤੋਸੇ ਚਾਪਸ ਇਨ ਫਾਸਟ ਫੂਡ, ਰਾਮ ਚਾਟ ਭੰਡਾਰ, ਬੜੀਆਂ ਸਾਰੀਆਂ ਦੁਕਾਨਾਂ ਬਹੁਤ ਸਾਰੀਆਂ।
ਇਹਨਾਂ ਦਾ ਚਿਕਨ ਬੜਾ ਘੈਂਟ ਹੁੰਦਾ ਗਾ, ਇੱਥੇ ਹੈਗਾ ਇੱਕ।
ਅੱਛਾ ਜੀ, ਖਾਵਾਂਗੇ ਫਿਰ, ਜ਼ਰੂਰ ਖਾਵਾਂਗੇ।
ਹਾਂ,
ਚਲੋ ਜੀ, ਤੁਹਾਨੂੰ ਕੁਛ ਖਾ ਪੀ ਕੇ ਮਿਲਦੇ ਹਾਂ, ਓਨਾ ਚਿਰ ਸਾਡੇ ਨਾਲ ਜੁੜੇ ਰਹੋ। ਰਾਤ ਦਾ ਰਾਤ ਨੂੰ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਕਿਹੋ ਜਿਹਾ ਮਾਹੌਲ ਹੁੰਦਾ ਚੌਂਤੀ ਸੈਕਟਰ ਦੇ ਵਿੱਚ। ਮਿਲਦੇ ਹਾਂ, ਬਾਏ ਬਾਏ।
ਚਾਹੀਦਾ ਪੀਜੀ ਐਡਮਿਸ਼ਨ ਲੈਣੀ ਆਪਾਂ ਇੱਥੇ ਕਿਸੇ ਕਾਲਜ 'ਚ,
ਕੀ ਇੱਥੇ ਕਿਹੜੇ ਚ
ਕੋਈ ਵੀ ਕੋਈ ਵੀ ਕਾਲਜ ਹੋਵੇ ਬਸ।
ਇੱਥੇ ਮਨ ਹੈ ਹੁਣ ਚੰਡੀਗੜ੍ਹ ਲੱਗਣ ਦਾ?
ਹਾਂਜੀ, ਪੂਰਾ ਜੀ ਪੂਰਾ।
ਪੂਰਾ ਮਨ ਹੈ? ਘਰਦਿਆਂ ਨੇ ਕਰਨੀ ਹੈ ਗੱਲ?
ਘਰਦਿਆਂ ਨਾਲ ਗੱਲ ਕਰ ਲਈ ਬਸ,
ਬਸ ਇਹਦੇ ਥਰੂ ਹੀ ਕਰ ਲਈ।
ਮੈਨੂੰ ਲਾ ਦਿਓ ਬਈ ਹੁਣ।
ਲਾ ਦਿਓ ਬਈ, ਲੱਗ ਜਾਂਗੇ, ਲੱਗ ਜਾਂਗੇ, ਲੱਗ ਜਾਂਗੇ। ਇੱਥੇ ਲਾ ਲੈਂਦੇ ਤਿੰਨ ਸਾਲ, ਵਧੀਆ ਜਿਹੀ ਡਿਗਰੀ ਵੇਖ ਲੈਂਦੇ ਜਿਹੜੀ ਕੰਮ ਆ ਜੇ ਅੱਗੇ, ਇੱਥੇ ਲੱਗ ਜਾਂਗੇ।
ਹਾਂ,
ਇਹ ਆਪਾਂ ਕਿੰਨੇ ਚੌਂਤੀ ਸੈਕਟਰ 'ਚ ਉੱਥੇ ਹੀ ਫਿਰਦੇ ਨਾ ਅਜੇ ਤੱਕ।
ਚੌਂਤੀ ਵਾਲੀ ਪੀਜੀਆਂ ਕੋਲੇ ਆ।
ਇੱਥੇ ਪੀਜੀਆਂ ਹੀ ਪੀਜੀਆਂ। ਤੇ ਮੌਸਮ ਤੁਹਾਨੂੰ ਦਿਖਾਉਣੇ, ਇੱਕ ਮਿੰਟ ਰੁਕ ਜਾਓ।
ਮੌਸਮ ਬਹੁਤ ਘੈਂਟ ਹੈ।
ਮੌਸਮ ਘੈਂਟ, ਤੁਹਾਨੂੰ ਮੌਸਮ ਦਿਖਾਉਣੇ ਆ। ਦੇਖੋ ਜਨਾਬ ਮੌਸਮ, ਸਾਡੇ ਪਿੰਡ ਦਾ ਮੌਸਮ ਬੱਲੀਏ ਉਹ ਹੋਇਆ ਪਿਆ ਇੱਥੇ, ਬਹੁਤ ਹੀ ਜ਼ਿਆਦਾ ਮੀਂਹ ਵਾਲਾ ਮੌਸਮ ਹੈ। ਬਾਕੀ ਠੀਕ ਵੀ ਹੈ ਯਾਰ, ਇੰਨਾ ਕੁ ਤਾਂ ਚਾਹੀਦਾ। ਚਲੋ ਮਿਲਤੇ हैं ਆਪਕੋ, ਬਾਏ ਬਾਏ। ਉਸਤਾਦ ਸਾਹਿਬ, ਇੱਥੇ ਹੀ ਕਰ ਰਹੇ ਹੋ ਤੁਸੀਂ ਯੋਗਾ?
ਹੈ, ਯੋਗਾ ਸਿਹਤ ਲਈ ਬਹੁਤ ਜ਼ਰੂਰੀ ਹੁੰਦਾ।
ਯੋਗਾ ਕਰ ਰਹੇ ਹੋ? ਯੋਗਾ ਸਿਹਤ ਲਈ ਬਹੁਤ ਜ਼ਰੂਰੀ। ਆ ਜਾ ਇੱਧਰ ਨੂੰ, ਆ ਜਾ ਇੱਧਰ ਨੂੰ ਆ ਜਾ ਓਏ। ਪਾਰਕ ਦੇਖੋ ਜੀ, ਸੋਹਣਾ। ਟੈਂ ਟੈਂ ਟੈਂ। ਮਿੱਤਰੋ, ਅਸੀਂ ਲੈਣ ਗਏ ਸੀ ਪਾਰਕ ਦੇ ਵਿੱਚ ਹੂੰ ਤੇ ਥੋੜੇ ਜੇ, ਪਰ ਮੀਂਹ ਦੇ ਆਉਣ ਦੇ ਕਾਰਨ ਸਾਨੂੰ ਭੱਜਣਾ ਪਿਆ ਗੱਡੀ 'ਚ। ਅਸੀਂ ਭੱਜ ਕੇ ਵੜੇ ਆ। ਇੱਧਰ ਦੇਖੋ ਹਾਲ, ਤੁਹਾਨੂੰ ਦਿਖਾਉਣੇ ਆ ਵੀ ਮੀਂਹ ਕਿੰਨਾ ਕੁ ਹੈ। ਦੇਖੋ ਜੀ, ਮੀਂਹ ਹੈ ਬਹੁਤ, ਮੀਂਹ ਆ ਰਿਹਾ, ਬਹੁਤ ਜ਼ਿਆਦਾ ਆ ਰਿਹਾ। ਵਧੀਆ ਗੱਲ ਹੈ, ਪਰ ਇੰਨਾ ਕੁ ਚਾਹੀਦਾ ਵੀ ਹੈ। ਕੀ ਚੱਕਾਂ, ਬਾਂਹ ਚੱਕ ਲੈਣੀ, ਇਹ ਬੜੀ ਗੱਲ ਹੈ।
ਵਾਹ,
ਹੁਣ ਅਸੀਂ ਚੱਲੇ ਛੱਤੀ ਦੀ ਮਾਰਕੀਟ ਦੇਖਣ। ਅੱਜ ਆਪਾਂ ਮਾਰਕੀਟਾਂ ਹੀ ਘੁੰਮਦੇ ਹਾਂ, ਤੜਕੇ ਤੋਂ ਦੇਖਦੇ ਹਾਂ ਫਿਰ ਕਿੱਧਰਲੇ ਪਾਸੇ ਹੋਰ ਨੂੰ ਮੂੰਹ ਕਰਨਾ। ਹੈਲੋ ਭਾਈ ਸਾਹਿਬ ਜੀ, ਕੀ ਕਰਾ ਰਹੇ ਹਾਂ ਆਪਾਂ?
ਕਾਰ ਬਹੁਤ।
ਕਾਰ ਵਾਸ਼ ਹੋ ਰਹੀ ਹੈ ਜੀ, ਕਾਰ ਵਾਸ਼। ਅਸੀਂ ਆਖਿਆ ਜੀ ਬਹੁਤ ਚਿਰ ਹੋ ਗਿਆ ਤੇ ਕਾਰ ਵਾਸ਼ ਨਹੀਂ ਕਰਾਈ ਗਈ, ਥੋੜ੍ਹੀ ਜਿਹੀ ਖਰਾਬ ਹੋ ਜੀ ਹੋ ਗਈ ਸੀਗੀ, ਮਿੱਟੀ ਮੁੱਟੀ ਜੀ ਸੀਗੀ, ਤਾਂ ਅਸੀਂ ਆਖਿਆ ਵੀ ਇਹਨੂੰ ਤਾਂ ਸਾਫ਼ ਕਰਾਈਏ ਹੀ। ਤਾਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਕਾਰ ਵਾਸ਼ ਕਿਵੇਂ ਹੋ ਰਹੀ ਹੈ। ਦੇਖੋ ਜਨਾਬ, ਉੱਤੇ ਚੱਕ ਕੇ ਕਾਰ ਵੇਖੋ ਖੜੀ। ਸਾਨੂੰ ਕੋਈ ਪ੍ਰੋਪਰ ਕਾਰ ਵਾਸ਼ ਲੱਭਿਆ ਤਾਂ ਨਹੀਂ, ਪਰ ਇਹ ਵੀ ਕਾਰ ਦਾ ਠੀਕ ਹੀ ਧੋ ਰਹੇ ਆ। ਚੈੱਕ ਕਰੋ। ਐ ਐ ਐ ਆਹ ਬੰਦਾ ਚੈੱਕ ਕਰ ਲਓ, ਜਮਾਂ ਵਿਹਲਾ। ਹੁਣ ਆਪਾਂ ਕਿੱਥੇ ਫਿਰਦੇ ਆਂ? ਓਏ, ਕਿੱਧਰ ਫਿਰਦੇ ਆਂ ਆਪਾਂ? ਅਸੀਂ ਆ ਗਏ ਹਾਂ ਜੀ ਥ੍ਰੀ ਵੀ ਟੂ, ਮਸ਼ਹੂਰ ਥ੍ਰੀ ਵੀ ਟੂ। ਬਥੇਰਾ ਕੁਛ ਇੱਥੇ ਵੀ। ਹੂੰ ਜਨਤਾ ਬਹੁਤ ਜ਼ਿਆਦੇ ਹੈ ਇੱਥੇ। ਤੁਹਾਨੂੰ ਇੱਥੋਂ ਦਾ ਮਾਹੌਲ ਦਿਖਾਉਣੇ ਆ। ਆਹ ਲੈ ਬੋਤਲ ਫੜ ਯਾਰ ਪਾਣੀ ਵਾਲੀ, ਜਿਹੜੀ ਗੱਲ ਹੈ। ਇਹਦਾ ਇਹਨਾਂ ਨੂੰ ਦਿਖਾਈਏ ਵੀ ਕਿਹੋ ਜਿਹਾ ਹੁੰਦਾ ਥ੍ਰੀ ਵੀ ਟੂ। ਆਹ ਦੇਖੋ ਜੀ,
ਚੱਲ।
ਸਾਰਾ ਥ੍ਰੀ ਵੀ ਟੂ ਹੈ। ਦੇਖੋ ਦੇਖੋ, ਥ੍ਰੀ ਵੀ ਟੂ ਥ੍ਰੀ ਵੀ ਟੂ ਹੋਇਆ ਹੀ ਪਈ ਹੈ। ਖਾਣ ਨੂੰ ਬਹੁਤ ਸਾਰੀਆਂ ਚੀਜ਼ਾਂ ਇੱਥੇ, ਤੇ ਅਲੱਗ-ਅਲੱਗ ਬ੍ਰਾਂਡ ਵੀ ਹੈ, ਅਲੱਗ-ਅਲੱਗ ਬ੍ਰਾਂਡ ਵਗੈਰਾ ਸਾਰੇ, ਕੱਪੜੇ ਕੁੱਪੜੇ ਵੀ ਇੱਥੇ ਸਸਤੇ ਸੁਸਤੇ, ਸੇਲ ਸੂਲ ਸਭ ਕੁਝ। ਅਸੀਂ ਖਾ ਕੇ ਜਲੇਬੀਆਂ ਹੋਣੀ ਹੋਣੀ। ਬਹੁਤ ਘੈਂਟ ਮਾਹੌਲ ਹੈ, ਜਨਤਾ ਬਹੁਤ ਹੈ। ਚਲੋ ਮਿਲਦੇ ਹਾਂ। ਤੁਹਾਨੂੰ ਇੱਕ ਮੁੰਡਾ ਦਿਖਾਉਣੇ ਜੀ, ਬਹੁਤ ਸੋਹਣੇ ਗਾਣਾ ਗਾ ਰਿਹਾ। ਆਵਾਜ਼ ਦੇਖੋ ਕਿੱਡੀ ਘੈਂਟ ਹੈ।
ਫੁੱਲ ਚੜ੍ਹਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ, ਲੰਮੀ ਤੋਂ ਲੰਮੀ ਕਪਾਹ ਦੇ ਫੁੱਲ ਵਰਗੀ।
ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਾਂਗੇ ਆਪਦੇ ਅਗਲੇ ਵਲੌਗ ਦੇ ਵਿੱਚ। ਹੁਣ ਅਸੀਂ ਥ੍ਰੀ ਵੀ ਟੂ ਚੋਂ ਨਿਕਲ ਗਏ ਆ, ਹੁਣ ਅਸੀਂ ਜਾ ਰਹੇ ਹਾਂ ਆਪਦੇ ਕਮਰੇ ਦੇ ਵਿੱਚ। ਤੁਹਾਨੂੰ ਮਿਲਾਂਗੇ ਤੜਕੇ ਸੁਬਾਹ ਇੱਕ ਨਵੇਂ ਤੇ ਸ਼ਾਨਦਾਰ ਵਲੌਗ ਦੇ ਨਾਲ। ਓਨਾ ਚਿਰ ਤੁਸੀਂ ਸਾਡੇ ਨਾਲ ਜੁੜੇ ਰਹੋ, ਮਿਲਦੇ ਹਾਂ, ਠੀਕ ਹੈ ਨਾ? Bye bye.